ਹਾਂਜੀ ਬੇਟੇ, ਜਿਸ ਵੇਲੇ ਉਹ ਬੰਦਾ ਦੌੜਿਆ ਤੇ ਡਿੱਗਿਆ ਨਾ, ਕਿਰਪਾਨਾਂ ਉਹਨਾਂ ਨੇ ਮਾਰੀਆਂ।
ਕਿਹੜੇ ਹਥਿਆਰ ਸੀਗੇ ਉਹਨਾਂ ਦੇ ਕੋਲੋਂ?
ਉਹਨਾਂ ਕੋਲ ਡਰਾਟ, ਕਿਰਪਾਨਾਂ।
ਤੁਸੀਂ ਦੇਖਿਆ ਆਪਣੀ?
ਹਾਂ ਸਰ, ਇਹ ਮੈਂ ਤਾਂ ਜੰਦਾ ਲਾ ਲਿਆ ਸੀ ਆਪਣਾ।
ਹਥਿਆਰ ਤੁਸੀਂ ਦੇਖ ਸਕਦੇ ਹੋ ਕਿੰਨੇ ਨੁਕੀਲੇ ਸੀਗੇ ਕਿ ਬੰਪਰ ਵੀ ਜਿਹੜਾ ਕੀ ਹੈ ਇੱਥੇ ਭੰਨ ਦਿੱਤਾ ਗਿਆ ਵਾ। ਤਾਂ ਪੰਜ ਤੋਂ ਸੱਤ ਮੁੰਡੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਇੱਥੇ ਇੱਕ ਵਿਅਕਤੀ ਦੇ ਮਗਰ ਘੁੰਮ ਰਹੇ ਸੀਗੇ। ਗੱਡੀ ਦੇ ਹਾਲਾਤਾਂ ਦੇ ਨਾਲ ਹੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਹੋਏ ਪਏ ਨੇ, ਕਿਸ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਗੱਡੀ ਦੇ ਉੱਤੇ ਹਮਲਾ ਕੀਤਾ। Ludhiana ਦੇ ਕਚਹਿਰੀ ਨਜ਼ਦੀਕ ਬਦਮਾਸ਼ਾਂ ਦੇ ਵੱਲੋਂ ਇੱਕ ਗੱਡੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ। ਦਿਨ ਦਿਹਾੜੇ ਦੱਸਿਆ ਜਾ ਰਿਹਾ ਹੈ ਕੋਈ ਤਰੀਕ ਭੁਗਤਣ ਆਇਆ ਸੀਗਾ ਤੇ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ। ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੱਡੀ ਦੇ ਹਾਲਾਤ ਹੋਏ ਪਏ ਨੇ। ਤੇਜ਼ਧਾਰ ਹਥਿਆਰਾਂ ਦੇ ਨਾਲ ਗੱਡੀ ਜਿਹੜੀ ਹੈ ਸਾਰੀ ਭੰਨ ਤੋੜ ਕਰ ਦਿੱਤੀ ਗਈ ਹੈ ਤੇ ਕਚੂਮਰ ਜਿਹੜਾ ਕਿ ਬਣਾ ਦਿੱਤਾ ਗਿਆ। ਤੇ ਦੇਖ ਸਕਦੇ ਹੋ ਕਿ ਅੰਦਰ ਇੱਟਾਂ ਵਗੈਰਾ ਵੀ ਜਿਹੜੀਆਂ ਪਈਆਂ ਹੋਈਆਂ ਨੇ ਤੇ ਇੱਟਾਂ ਦੇ ਨਾਲ ਵੀ ਜਿਹੜਾ ਕਹਿ ਸਕਦੇ ਹਾਂ ਅਸੀਂ ਵਾਰ ਕੀਤਾ ਗਿਆ ਵਾ। ਹਾਲਾਂਕਿ ਦੇਖ ਸਕਦੇ ਹੋ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਕਿੰਨੇ ਨੁਕੀਲੇ ਹਥਿਆਰਾਂ ਦੇ ਨਾਲ ਇੱਥੇ ਵਾਰ ਕੀਤਾ ਗਿਆ ਤੇ ਮੌਕੇ ਤੇ ਸੀਨੀਅਰ ਅਧਿਕਾਰੀ ਪਹੁੰਚ ਰਹੇ ਨੇ। ਹਾਲਾਂਕਿ ਸੂਤਰਾਂ ਵੱਲੋਂ ਗੱਲ ਪਤਾ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਵਿਅਕਤੀ ਆਪਣੀ ਤਰੀਕ ਭੁਗਤਣ ਆਇਆ ਸੀਗਾ ਤੇ ਉਸਦੀ ਕੋਈ ਰੰਜਿਸ਼ਬਾਜੀ ਸੀਗੀ ਤੇ ਉਸ ਨੂੰ ਲੈ ਕੇ ਉਹਦੀ ਕਿਸੇ ਗੁੱਟ ਨਾਲ ਲੜਾਈ ਸੀਗੀ ਤੇ ਉਹਨਾਂ ਨੇ ਜਿਹੜਾ ਇੱਥੇ ਵਾਰ ਕੀਤਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਕੁਝ ਵਿਅਕਤੀਆਂ ਦੇ ਵੱਲੋਂ ਕੁਝ ਵਿਅਕਤੀਆਂ ਨੂੰ ਰਾਉਂਡ ਆਫ ਜ਼ਰੂਰ ਕਰ ਲਿੱਤਾ ਗਿਆ, ਪਰ ਫਿਲਹਾਲ ਹੁਣ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਇਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਵਾ, ਦਿਨ ਦਿਹਾੜੇ ਹੋਇਆ ਵਾ। ਹਥਿਆਰ ਤੁਸੀਂ ਦੇਖ ਸਕਦੇ ਹੋ ਕਿੰਨੇ ਨੁਕੀਲੇ ਸੀਗੇ ਕਿ ਬੰਪਰ ਵੀ ਜਿਹੜਾ ਕੀ ਹੈ ਇੱਥੇ ਭੰਨ ਦਿੱਤਾ ਗਿਆ ਵਾ। ਦੇਖ ਸਕਦੇ ਹੋ ਕਿ ਇੱਥੇ ਮੌਕੇ ਤੇ ਏਸੀਪੀ ਗੁਰਇਕਬਾਲ ਪਹੁੰਚੇ ਨੇ ਤੇ ਬਿਲਕੁਲ ਤੁਹਾਨੂੰ ਦਿਖਾ ਰਿਹਾ ਕਿ ਇਸ ਵਕਤ ਮਹੱਲੇ ਦੇ ਵਿੱਚ ਸਨਸਨੀ ਦਾ ਮਾਹੌਲ ਹੈ। ਲੋਕ ਡਰੇ ਪਏ ਨੇ ਤੇ ਬਹੁਤ ਹੀ ਜਿਹੜਾ ਤਾਂਡਵ ਇੱਥੇ ਗੁੰਡਾਗਰਦੀ ਦਾ ਮਚਾਇਆ ਗਿਆ ਵਾ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪੁਲਿਸ ਦੀ ਮੁਸਤੈਦੀ ਇੱਥੇ ਹੋਈ ਪਈ ਹੈ ਤੇ ਲਗਾਤਾਰ ਜਿਹੜੀ ਕੀ ਹੈ ਛਾਣਬੀਨ ਕੀਤੀ ਜਾ ਰਹੀ ਹੈ। ਸੀਨੀਅਰ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਜਿਹੜੀ ਕੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਆਰੋਪੀਆਂ ਦੀ ਪਹਿਚਾਣ ਜਿਹੜੀ ਹੈ ਕੀਤੀ ਜਾ ਰਹੀ ਹੈ। ਹਾਲਾਂਕਿ ਇੱਥੇ ਮੌਕੇ ਤੇ ਉੱਤੇ ਪਹੁੰਚੇ ਏਸੀਪੀ ਗੁਰਇਕਬਾਲ ਨੇ ਬਿਲਕੁਲ ਹਜੇ ਸਾਨੂੰ ਕੋਈ ਜਾਣਕਾਰੀ ਤਾਂ ਨਹੀਂ ਦਿੱਤੀ, ਪਰ ਫਿਲਹਾਲ ਸੂਤਰਾਂ ਵੱਲੋਂ ਇਹੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੋਈ ਤਰੀਕ ਭੁਗਤਣ ਆਇਆ ਸੀਗਾ ਆਪਣੇ ਪਰਿਵਾਰ ਦੇ ਨਾਲ ਤੇ ਤਿੰਨ ਕੁ ਜਾਣੇ ਸੀਗੇ ਤੇ ਉਸ ਨੂੰ ਤੇ ਪਿੱਛੋਂ ਉਹਨਾਂ ਨੂੰ ਇੱਥੇ ਘੇਰ ਲਿਆ ਜਾਂਦਾ ਵਾ ਤੇ ਦੂਜੇ ਪਾਸੇ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾਂ, ਘੇਰ ਕੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਵਾਰ ਕੀਤਾ ਜਾਂਦਾ ਵਾ। ਦੂਜੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਖੂਨ ਦੇ ਨਾਲ ਲਥਪਥ ਇੱਕ ਗੱਡੀ ਦੀ ਹੈਡਲਾਈਟ ਵੀ ਹੋਈ ਪਈ ਹੈ। ਜਿਸ ਸ਼ਖਸ ਦੇ ਉੱਤੇ ਹਮਲਾ ਕੀਤਾ ਸੀਗਾ, ਉਹ ਖੂਨ, ਉਸ ਦਾ ਖੂਨ ਜਿਹੜਾ ਇੱਕ ਰੈੱਡ ਲਾਈਟ ਦੇ ਉੱਤੇ ਤੁਹਾਨੂੰ ਛਪਿਆ ਹੋਇਆ ਦਿਖਾਈ ਦੇਗਾ। ਕਿਸ ਤਰ੍ਹਾਂ ਇੱਥੇ ਮਾਹੌਲ ਪੈਦਾ ਹੋ ਗਿਆ ਸੀਗਾ। ਇੱਥੇ ਗੱਲਬਾਤ ਵੀ ਕਰਦੇ ਆ ਇੱਥੇ ਜਿਹੜੇ ਨਿਵਾਸੀ ਨੇ। ਇੱਥੇ ਤੁਸੀਂ ਦੇਖਿਆ ਕੀ ਹੋਇਆ ਇੱਥੇ?
ਹਾਂਜੀ ਬੇਟੇ, ਜਿਸ ਵੇਲੇ ਬੰਦਾ ਦੌੜਿਆ ਤੇ ਡਿੱਗਿਆ ਨਾ, ਕਿਰਪਾਨਾਂ ਉਹਨਾਂ ਨੇ ਮਾਰੀਆਂ।
ਅੱਛਾ ਜੀ।
ਹਾਂ।
ਤੇ ਕਿੰਨੇ ਕੁ ਜਾਣੇ ਸੀਗੇ ਜਿਹੜੇ ਕਿਰਪਾਨਾਂ ਮਾਰ ਰਹੇ ਸੀਗੇ?
ਉਹ ਹੈਗੇ ਸੀ ਪੰਜ ਛੇ ਜਣੇ ਤੇ ਹੈਗੇ, ਇੰਨਾ ਦੁਨੀਆ ਬਹੁਤ ਹੀ ਬੇਟੇ।
ਅੱਛਾ, ਮਤਲਬ ਕਿਹੜੇ ਹਥਿਆਰ ਸੀਗੇ ਉਹਨਾਂ ਦੇ ਕੋਲੋਂ?
ਹਾਂ, ਪੰਜ ਛੇ ਜਣੇ ਤੇ। ਉਹਦੇ ਕੋਲ ਡਰਾਟ, ਕਿਰਪਾਨਾਂ।
ਤੁਸੀਂ ਦੇਖਿਆ ਆਪਣੀ ਅੱਖਾਂ ਨਾਲ?
ਹਾਂ ਸਰ, ਇਹ ਮੈਂ ਤਾਂ ਜੰਦਾ ਲਾ ਲਿਆ ਸੀ ਆਪਣਾ, ਅਸੀਂ ਉੱਪਰ ਚੱਲ ਗਏ ਛੱਤ ਤੇ।
ਅੱਛਾ ਅੱਛਾ, ਤੁਸੀਂ ਉੱਪਰ ਚਲੇ ਗਏ ਸੀਗੇ ਤੇ ਕਿਹਦੇ ਮਗਰ ਭੱਜ ਰਹੇ ਸੀ ਉਹ?
ਹਾਂ, ਉਹ ਜਿਹੜਾ ਜਿਹੜਾ ਲੜਕਾ ਮਾਰਿਆ ਨਾ, ਆਹ ਇੱਕ ਮੋਟਾ ਜਿਹਾ ਸੀ।
ਅੱਛਾ, ਉਹ ਕਿਸ ਤਰ੍ਹਾਂ ਦਿਖਦਾ, ਮੋਟਾ ਪਤਲਾ?
ਹਾਂ, ਉਹਨੂੰ ਪਤਾ ਨਹੀਂ ਲੇਡੀ, ਪਤਾ ਨਹੀਂ ਬੇਟੇ, ਅਸੀਂ ਤਾਂ ਆਪੇ ਇਦਾਂ ਹੋ ਗਏ ਵੀ ਇਹ ਕੀ ਬਣ ਗਿਆ।
ਅੱਛਾ, ਤੇ ਕੋਈ ਲੇਡੀ ਵੀ ਸੀਗੀ ਨਾਲ? ਅੱਛਾ, ਕਿਸ ਤਰ੍ਹਾਂ ਖੌਫਨਾਕ ਮੰਜ਼ਰ ਸੀਗਾ ਉਹ?
ਬਹੁਤ ਜ਼ਿਆਦਾ।
ਔਰ ਬਿਲਕੁਲ, ਕੀ ਨਾਮ ਹੈ ਤੁਹਾਡਾ?
ਆਸ਼ਾ ਰਾਣੀ।
ਬਿਲਕੁਲ, ਆਸ਼ਾ ਰਾਣੀ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਥੇ 5 ਤੋਂ 7 ਮੁੰਡੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਇੱਥੇ ਇੱਕ ਵਿਅਕਤੀ ਦੇ ਮਗਰ ਘੁੰਮ ਰਹੇ ਸੀਗੇ ਤੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਉਹਨਾਂ ਦੇ ਉੱਤੇ ਹਮਲਾ ਰਚਾਇਆ ਗਿਆ, ਤਾਂਡਵ ਇੱਕ ਤਰ੍ਹਾਂ ਦਾ ਰਚਾਇਆ ਗਿਆ। ਤੁਸੀਂ ਦੇਖੋ ਕਿ ਕਿਸ ਤਰ੍ਹਾਂ Ludhiana ਹੁਣ ਹੋਜਰੀ ਵਪਾਰੀ ਨਹੀਂ, ਹੁਣ Ludhiana ਇੱਕ ਗੈਂਗਲੈਂਡ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਬਹੁਤ ਅਸੀਂ ਸੁਣਿਆ ਕਿ ਪਰਸੋਂ ਚੌਥ ਮੋਹਾਲੀ ਦੇ ਵਿੱਚ ਕਬੱਡੀ ਖਿਡਾਰੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਅੱਜ ਇੱਕ ਵਿਅਕਤੀ ਸੂਤਰਾਂ ਵੱਲੋਂ ਪਤਾ ਲੱਗਿਆ ਕਿ ਇੱਕ ਤਰੀਕ ਭੁਗਤਣ ਆਇਆ ਸੀਗਾ ਤੇ ਉਸ ਦਾ ਬੇਰਹਿਮੀ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਇਸ ਮਾਮਲੇ 'ਚ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਤੁਸੀਂ ਗੱਡੀ ਦੇ ਹਾਲਾਤਾਂ ਦੇ ਨਾਲ ਹੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਹੋਏ ਪਏ ਨੇ, ਕਿਸ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਗੱਡੀ ਦੇ ਉੱਤੇ ਹਮਲਾ ਕੀਤਾ ਤੇ ਬਹੁਤ ਜਿਹੜਾ ਕੀ ਹੈ ਗੱਡੀ ਦੇ ਅੰਦਰ ਜਿਹੜੇ ਸ਼ੀਸ਼ੇ ਹੈ ਸਾਰੇ ਉਹ ਭੰਨ ਦਿੱਤੇ ਗਏ।
ਦੇਖੋ, ਚੈੱਕ ਕਰ ਰਹੇ ਹਾਂ ਹਜੇ। ਫਿਲਹਾਲ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਆ ਵੀ ਤੁਸੀਂ ਗੱਡੀ ਦੇਖ ਹੀ ਲਈ ਆ, ਉੱਤੇ ਕੋਈ ਹਮਲਾ ਹੋਇਆ ਵਾ ਤੇ ਚੈੱਕ ਕਰ ਰਹੇ ਹਾਂ। ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਦੇ ਹਾਂ ਕੁਝ। ਅਸੀਂ ਹੁਣੇ ਮੌਕੇ ਨਹੀਂ ਜੀ, ਕੁਝ ਨਹੀਂ।
ਪਤਾ ਲੱਗਿਆ ਕੋਈ ਮਰਿਆ ਜੀ ਜਾਂ ਕਹਿੰਦੇ ਖੰਜਰ ਖੁੰਜਰ ਚੱਲੇ ਜਾਂ ਕੋਈ?
ਨਹੀਂ, ਹਜੇ ਕਲੀਅਰ ਨਹੀਂ ਜੀ, ਅਸੀਂ ਹੁਣੇ ਮੌਕੇ ਤੇ ਆਏ ਹਾਂ ਜੀ।
ਸੀਸੀਟੀਵੀ ਵਗੈਰਾ ਮਿਲੀ ਹੈ ਜੀ ਕੋਈ ਜਾਣ?
ਨਹੀਂ, ਸੀਸੀਟੀਵੀ ਹਜੇ ਨਹੀਂ ਮਿਲਿਆ ਜੀ ਕੋਈ।
ਕਿਹੜੇ ਹਸਪੀਟਲ ਐਡਮਿਟ ਹੈ?
ਐਕਚੁਅਲੀ ਜੀ ਮੈਂ ਹੁਣੇ ਹੀ ਪਹੁੰਚਿਆ ਵਾਂ, ਮੈਂ ਥਾਣਾ ਮਾਡਲ ਟਾਊਨ ਤੋਂ ਐਸਐਚਓ ਆਇਆ ਇੱਥੇ। ਹਜੇ ਮੈਨੂੰ ਜਿਹੜੀ ਜਾਣਕਾਰੀ ਜਿੰਨੀ ਕਿ ਮੇਰੇ ਇਹੀ ਆ ਵੀ ਆ ਚੈੱਕ ਹੀ ਕਰ ਰਹੇ, ਹਜੇ ਮੈਨੂੰ ਪ੍ਰੋਪਰ ਇਹ ਜਾਣਕਾਰੀ ਨਹੀਂ, ਬਾਅਦ ਚ ਦੱਸ ਸਕਦੇ ਜੀ।
ਕਚਹਿਰੀ 'ਚ ਹੈ ਜੀ ਪੇਸ਼ੀ ਤੇ ਕੋਈ?
ਇੱਦਾਂ ਦੀ ਗੱਲ ਹੀ ਆਈ ਹੈ ਸਾਹਮਣੇ ਹਜੇ ਤੱਕ ਤਾਂ, ਬਾਕੀ ਕਲੀਅਰ ਕਰਦੇ ਜੀ।
ਕਿੰਨੇ ਕੁ ਬੰਦੇ ਸਰ ਜ਼ਖਮੀ ਹੋਏ? ਇੱਕ ਦੋ?
ਮੈਂ ਹਜੇ ਕੁਛ ਮੈਨੂੰ ਕਲੀਅਰ ਨਹੀਂ ਗਿਆ, ਮੈਂ ਕਲੀਅਰ ਨਹੀਂ ਗਿਆ ਜੀ, ਦੱਸ ਸਕਦਾ।
ਕੋਈ ਸੀਸੀਟੀਵੀ ਦੇ ਵਿੱਚ ਕੁਝ ਦੇਖਿਆ?
ਸੀਸੀਟੀਵੀ ਹਜੇ ਤੱਕ ਤਾਂ ਕੁਛ ਨਹੀਂ ਮਿਲਿਆ ਜੀ, ਚੈੱਕ ਕਰ ਰਹੇ ਹਾਂ।
ਗੱਡੀ ਕਿਹਨਾਂ ਦੀ ਹੈ? ਗੱਡੀ ਕਿਹਨਾਂ ਦੀ, ਕੋਈ ਪਤਾ ਚੱਲ?
ਨਹੀਂ ਜੀ, ਨਹੀਂ, ਹਜੇ ਨਹੀਂ ਕਲੀਅਰ।
ਵਿਕਟਿਮ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਆਪਦਾ ਪਾਰਟ ਪਲੇ ਕਰਨ ਆਇਆ, ਹਜੇ ਮੈਂ ਦੇਖ ਰਿਹਾ ਵਾਂ, ਮੈਨੂੰ ਹਜੇ ਕਲੀਅਰ ਨਹੀਂ ਗਿਆ ਜੀ।
ਹਾਲਾਂਕਿ ਇਸ ਦੀ ਜਾਣਕਾਰੀ ਨਹੀਂ ਨਜ਼ਰ ਆਈ ਹੈ ਕਿ ਵਿਅਕਤੀ ਕਿਹੜੇ ਹਸਪਤਾਲ ਦੇ ਵਿੱਚ ਦਾਖਲ ਹੈ, ਪਰ ਆਉਣ ਵਾਲੇ ਸਮੇਂ 'ਚ ਜ਼ਰੂਰ ਇਸ ਦੇ ਮਾਮਲੇ 'ਚ ਦੇਖਣਾ ਹੋਏਗਾ ਕਿ ਕਿਹੜੇ ਹਸਪਤਾਲ ਦੇ ਵਿੱਚ ਉਹ ਵਿਅਕਤੀ ਨੂੰ ਭਰਤੀ ਕੀਤਾ ਗਿਆ ਹੈ। ਹਾਲਾਂਕਿ ਦੋ ਜਿੰਨੇ ਵਿਅਕਤੀ ਆਏ ਸੀਗੇ ਤਰੀਕ ਭੁਗਤਨ, ਉਹ ਠੀਕ ਹੈਗੇ ਹੈ, ਨਹੀਂ ਹੈਗੇ ਹੈ, ਇਹ ਹਾਲੇ ਪੁਲਿਸ ਇਸ ਮਾਮਲੇ ਦੀ ਜਾਂਚ ਅਤੇ ਜਾਣਕਾਰੀ ਸਾਨੂੰ ਜ਼ਰੂਰ ਦਿੰਦੀ ਹੋਈ ਨਜ਼ਰ ਆਏਗੀ। ਫਿਲਹਾਲ ਦੀ ਘੜੀ ਜੁੜੇ ਰਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।